ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Mandeep Singh dumewal। ਅੱਜ ਆਏ ਹਾਂ ਜੀ ਗੁਰਦੁਆਰਾ ਫਤਿਹਗੜ੍ਹ ਸਾਹਿਬ। ਅਸੀਂ ਸ਼ਹੀਦੀ ਸਭਾ ਤੋਂ ਪਹਿਲਾਂ ਆਏ ਹਾਂ ਵੀ ਚਲੋ ਦਰਸ਼ਨ ਕਰ ਲੈਂਦੇ ਹਾਂ, ਫਿਰ ਬਾਅਦ ਵਿੱਚ ਇੱਥੇ ਲੰਗਰਾਂ 'ਚ ਸੇਵਾ ਕਰਨ ਆਈਦਾ, ਫਿਰ ਸਮਾਂ ਘੱਟ ਲੱਗਦਾ ਹੈ। ਇਸ ਕਰਕੇ ਅਸੀਂ ਪੰਜ ਚਾਰ ਦਿਨ ਪਹਿਲਾਂ ਨਾਲੇ ਤਾਂ ਦਰਸ਼ਨ ਕਰ ਚੱਲੇ ਹਾਂ ਅਤੇ ਨਾਲੇ ਅਸੀਂ ਉਹ ਪੁਰਾਤਨ ਹਵੇਲੀ ਦੇ ਕੋਲ ਪਹੁੰਚੇ ਹਾਂ ਜਿੱਥੇ ਆਹ ਆਪਣਾ ਕੰਮ ਚੱਲ ਰਿਹਾ ਹੈ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਦਾ। ਇਤਿਹਾਸ ਤਾਂ ਤੁਹਾਨੂੰ ਸਾਰਾ ਪਤਾ ਹੀ ਹੈ ਦੀਵਾਨ ਟੋਡਰਮੱਲ ਜੀ ਦਾ, ਜਿਹਨੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੇ ਸ਼ੀਸ਼ ਦਾ, ਆਪਣੇ ਸਰੀਰਾਂ ਦਾ, ਸੋਰੀ ਸੀ ਸਰੀਰਾਂ ਦਾ ਸੰਸਕਾਰ ਕਰਨ ਲਈ ਜਿਹੜੀ ਜਗ੍ਹਾ ਲਈ ਤੀ ਨਾ, ਉਹ ਖੜ੍ਹੀਆਂ ਮੋਹਰਾਂ ਕਰਕੇ ਲਈ ਤੀ। ਅਤੇ ਉਸ ਮਹਾਨ ਜਿਹੜਾ ਸੇਵਕ ਹੋਇਆ ਦੀਵਾਨ ਟੋਡਰਮੱਲ ਜੀ, ਉਹਦੀ ਹਵੇਲੀ ਕਾਫੀ ਚਿਰ ਤੋਂ ਨਾ ਇਸੇ ਤਰ੍ਹਾਂ ਖੰਡਰ ਹੁੰਦੀ ਜਾ ਰਹੀ ਸੀ। ਫਿਰ ਕਾਫੀ ਸੰਗਤਾਂ ਨੇ ਇਹਦਾ ਵਿਰੋਧ ਵੀ ਕੀਤਾ ਵੀ ਇਹਨੂੰ ਸਾਂਭਿਆ ਜਾਵੇ। ਅਤੇ ਚਲੋ ਖੁਸ਼ੀ ਦੀ ਗੱਲ ਇਹ ਹੈ ਵੀ ਦੇਰ ਆਏ ਦਰੁਸਤ ਆਏ, ਜਿਹੜਾ ਕੰਮ ਵੈਸੇ ਵੀਹ ਪੱਚੀ ਸਾਲ ਪਹਿਲਾਂ ਹੋਣਾ ਚਾਹੀਦਾ ਸੀ ਉਹ ਕੰਮ ਹੁਣ ਸ਼ੁਰੂ ਹੋਇਆ। ਚਲੋ ਹੁਣ ਵੀ ਹੋਇਆ, ਵਧੀਆ ਗੱਲ ਹੈ। ਅਤੇ ਮੈਂ ਅੰਦਰੋਂ ਵੀ ਦਰਸ਼ਨ ਕਰਕੇ ਆਇਆ ਅਤੇ ਕੰਮ ਕਾਫੀ ਜ਼ੋਰ ਨਾਲ ਚੱਲ ਰਿਹਾ ਹੈ ਅਤੇ ਭਾਰਤ ਦੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਉਹ ਲੱਗੀਆਂ ਵਾ ਇਹਨੂੰ ਕੰਮ ਕਰਨ। ਦੋ ਤਿੰਨ ਸਟੇਜਾਂ ਦੇ ਵਿੱਚ ਕੰਮ ਹੋਣਾ ਹੈ। ਪੁਰਾਤਨ ਖੂਹ ਵੀ ਕੱਢਿਆ ਇੱਥੋਂ ਅਤੇ ਜਿਹੜੀ ਪੁਰਾਤਨ ਹੋਰ ਨਿਸ਼ਾਨੀਆਂ ਉਹ ਵੀ ਉਸੇ ਤਰ੍ਹਾਂ ਬਣਾਈਆਂ ਜਾ ਰਹੀਆਂ, ਜੋ ਕਿ ਇਸ ਮਹਾਨ ਗੁਰੂ ਦੇ ਸੇਵਕ ਦੀ ਜਿਹੜੀ ਜਹਾਜ਼ ਹਵੇਲੀ ਆ ਉਹਨੂੰ ਸਾਂਭਿਆ ਜਾਵੇ। ਜੇ ਆਉਣ ਵਾਲੀ ਪੀੜ੍ਹੀ ਹੈ ਵੀ ਉਹ ਦਰਸ਼ਨ ਕਰ ਸਕੇ ਬਈ ਇਹ ਜਿਹੜਾ ਮਹਾਨ ਸੇਵਕ ਮਹਾਨ ਸੇਵਕ ਸੀ ਇਹ ਕੌਣ ਸੀ। ਅਤੇ ਇਹ ਜਿਹੜੀ ਪਿੱਛੇ ਤੁਸੀਂ ਹਵੇਲੀ ਦੇਖ ਰਹੇ ਹੋ, ਕਈ ਵੀਰ ਕਹਿੰਦੇ ਆ ਵੀ ਨਹੀਂ ਕੰਮ ਚੱਲ ਰਿਹਾ, ਅਤੇ ਕੰਮ ਬੜੇ ਜ਼ੋਰ ਨਾਲ ਚੱਲ ਰਿਹਾ। ਅਤੇ ਮੈਂ ਵੀਰ ਨੂੰ ਕਹਿੰਦਾ ਵੀ ਮਾੜਾ ਜਿਹਾ ਕੈਮਰਾ ਘੁਮਾ ਕੇ ਦੱਸ ਦੇਣ ਵੀ ਇੱਦਾਂ ਆਲਾ ਦੁਆਲਾ ਬਾਉਂਡਰੀ ਚੱਲ ਰਹੀ ਹੈ ਅਤੇ ਨਾਲ ਨਾਨਕਸ਼ਾਹੀ ਇੱਟ ਦੇ ਨਾਲ ਹੀ ਕੰਮ ਸਾਈਡਾਂ 'ਤੇ ਕੰਪਲੀਟ ਕੀਤਾ ਜਾਣਾ ਹੈ। ਅਤੇ ਜਿਹੜੀ ਹੁਣ ਇਹਦੀ ਰਿਪੇਅਰ ਹੋ ਰਹੀ ਹੈ ਉਹ ਵੀ ਨਾਨਕਸ਼ਾਹੀ ਇੱਟਾਂ ਦੇ ਨਾਲ ਹੀ ਹੋ ਰਹੀ ਹੈ। ਜਿਹੜੀ ਛੋਟੀ ਇੱਟ ਹੈ ਟੂਨੇ ਦੇ ਵਿੱਚ ਇਹਦੀ ਰਿਪੇਅਰ ਕੀਤੀ ਜਾ ਰਹੀ ਹੈ। ਜਦੋਂ ਹੁਣ ਤੁਸੀਂ ਸ਼ਹੀਦੀ ਸਭਾ 'ਤੇ ਆਉਣਾ ਹੈ, ਸਾਰੀਆਂ ਸਿੱਖ ਸੰਗਤਾਂ ਨੇ ਆਉਣਾ ਹੈ ਅਤੇ ਜ਼ਰੂਰ ਇੱਥੇ ਦਰਸ਼ਨ ਕਰਕੇ ਜਾਇਓ। ਜ਼ਰੂਰ ਉਸ ਮਹਾਨ ਸੇਵਕ, ਗੁਰੂ ਘਰ ਦੇ ਸੇਵਕ ਨੂੰ ਸ- ਆਪਣਾ ਸੀਸ ਸਿਜਦਾ ਕਰਦਾ ਕਰਦੇ ਆਇਓ ਅਤੇ ਆਪਣੇ ਬੱਚਿਆਂ ਨੂੰ ਦੱਸਿਓ ਇਸ ਇਤਿਹਾਸ ਬਾਰੇ। ਜ਼ਰੂਰ ਇੱਥੇ ਪਹੁੰਚਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।